ਆਉਂਦਾ ਮੈਦਾਨ ਗੇਮ ਛੇੜ ਲੈਣ ਦੇ, ਹਲੇ ਖੇਡਦੇ ਜਵਾਕ ਕੋਈ ਨਾ ਖੇਡ ਲੈਣ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? Welcome back to my official YouTube channel. ਤੇ ਲਓ ਜੀ, ਆਪਾਂ ਪਰਸੋਂ ਗਏ ਸੀ ਨਾਨਕ ਝੀਰੇ, ਕੱਲ੍ਹ ਗਏ ਸੀ ਬਾਬਾ ਨਾਮਦੇਵ ਦੇ, ਤੇ ਅੱਜ ਇੱਥੇ ਹੈਗੀ ਆਪਣੀ ਰੈਸਟ। ਅੱਜ ਆਪਾਂ ਇੱਥੇ ਸੱਚਖੰਡ ਮੱਥਾ ਟੇਕ ਕੇ ਬਾਕੀ ਇੱਥੇ ਨਾਲ ਲੱਗਦੇ ਜਿੱਥੇ ਵੀ ਜਾਵਾਂਗੇ ਉਹਦਾ ਬਣਾ ਲਾਂਗੇ ਵਲੌਗ ਅੱਜ, ਜਿੰਨਾ ਕੁ ਵੀ ਬਣਿਆ। ਨਹੀਂ ਕੱਲ੍ਹ ਨੂੰ ਫਿਰ ਜਾਵਾਂਗੇ ਲੋਕਲ ਗੁਰਦੁਆਰੇ, ਉਹਦਾ ਬਣਾ ਲਾਂਗੇ। ਤੇ ਬਾਕੀ ਜਿਹਨੇ ਪਿਛਲੇ ਵਲੌਗ ਨਹੀਂ ਦੇਖੇ ਉਹ ਦੇਖ ਲਿਓ। ਤੇ ਬਾਕੀ ਚੱਲਦੇ ਹਾਂ, ਨਹਾ ਕੇ ਰੈਡੀ ਹੋ ਕੇ ਪਰਨਾ ਬੰਨ੍ਹਦੇ ਹਾਂ ਤੇ ਫਿਰ ਚੱਲਦੇ ਹਾਂ। ਦਿਖਾਉਂਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਡੇਲੀ, ਕਿੱਥੇ ਜਾਣਾ ਕਿੱਥੇ ਨਹੀਂ। ਹੋ ਸਕਿਆ ਅੱਜ ਨਵੀਂ ਡਿਸ਼ ਵੀ ਟਰਾਈ ਕਰੀਏ, ਉਹ ਵੀ ਦਿਖਾਵਾਂਗੇ ਤੁਹਾਨੂੰ ਮੌਕੇ 'ਤੇ, ਉਹਦਾ ਨਾਮ ਵੀ ਦੱਸਾਂਗੇ ਤੁਹਾਨੂੰ ਵੀ ਕੀ ਹੁੰਦਾ, ਫਿਰ ਦੱਸਿਓ ਤੁਸੀਂ। ਲਓ ਜੀ, ਬਲੌਗਰ ਬਹੁਤ ਹੋ ਚੁੱਕਿਆ ਸਾਡਾ, ਇੱਕ ਬੰਦਾ ਲਾਈਵ ਹੋਇਆ ਵਾ।
ਉਹਨੂੰ ਅਸੀਂ ਮਾਣ
ਮਾਣ ਮਹਿਸੂਸ ਕਰਨਾ। ਜਗਸੀਰ ਵਿੱਚ ਆ ਗਿਆ ਸੀ ਭਈਆ ਛੋੜਕ ਦਾ ਭਰਾ ਹੋਏ ਰਮਾਲ ਮਾਲ ਲੱਗਦਾ ਸਿਰ ਦੇਖ। ਇਹ ਸਾਡਾ ਬਲੌਗਰ ਤਕੜਾ ਵਾ, ਲਾਈਵ ਹੋਇਆ ਵਾ ਇੰਸਟਾ ਉਹ ਆ ਰਿਹਾ, ਆ ਆ ਰਿਹਾ ਸਾਡਾ ਬਲੌਗਰ ਲਾਈਵ ਹੋ ਕੇ। ਆ ਲਓ ਜੀ, ਇਹ ਲਾਈਵ ਹੋਇਆ ਵਾ। ਇਹ ਇਹ ਕਹਿੰਦਾ ਵੀ ਥੋੜੀ ਜਿਹੀ ਆਵਾਜ਼ ਦੀ ਕੁਆਲਿਟੀ 'ਚ ਫਰਕ ਪਊਗਾ। ਲਾਈਵ ਅਸੀਂ ਆਪ ਹੀ ਦੇਖ ਰਹੇ ਹਾਂ ਇਹਦਾ, ਦੋ ਚਾਰ ਜਾਣੇ ਬਾਕੀ ਪਿੰਡ ਵਾਲੇ ਜੁੜਨਗੇ ਨਾਲ ਹੁਣ। ਭਈ ਦੇ ਪੂਰੀ ਇਨਫੋਰਮੇਸ਼ਨ ਦਿੰਦਾ ਵਾ ਇਹ ਪੂਰੀ ਇਹ।
ਟਿੱਕਾਂ ਜਿਹੀਆਂ ਤਾਂ ਜਾਂਦੀਆਂ ਨਹੀਂ ਓਏ। ਓਏ ਆਪਣੇ ਵਾਲੀਆਂ ਟਿੱਕਾਂ ਜਿਹੀਆਂ ਤਾਂ ਜਾਂਦੀਆਂ ਨਹੀਂ ਯਾਰ ਉਹਨੂੰ।
ਜਾਂ ਆਪਣੇ ਆਉਣੀ ਲਾਈਕ I ਜਾਂਦੇ ਨੇ ਸਿੱਧੇ, ਉਹ ਨਹੀਂ ਨਾ ਹੋਣੀ, ਟਿੱਕ ਨਹੀਂ ਜਾਂਦੀ ਹੋਣੀ ਸਿੱਧੀ ਉਹਨੂੰ। ਉਹ ਵੀ ਮਿੱਤਰੋ ਬਾਜ਼ਾਰ ਖੁੱਲਣ ਲੱਗ ਗਿਆ, ਬਾਜ਼ਾਰ ਖੁੱਲਣ ਲੱਗ ਗਿਆ ਹੁਣ, ਬਾਜ਼ਾਰ ਖੁੱਲ ਜੂ ਸਾਰਾ ਹੁਣ, ਬਸ ਸੁਬਾਹ ਹੋ ਗਈ ਨਾ। ਕੋਈ ਸੰਗਤ ਆਪਾਂ ਸੱਚਖੰਡ ਮੱਥਾ ਟੇਕ ਕੇ ਹੁਣ ਚੱਲੇ ਆ ਦੂਜੇ ਗੁਰੂ ਘਰ ਮੱਥਾ ਟੇਕਣ। ਤੇ ਆਹ ਥੋੜ੍ਹਾ ਮੰਨ ਕੇ ਚਲੋ ਵੀ ਰਿਹਾਇਸ਼ੀ ਏਰੀਆ ਆ ਗਿਆ, ਇੱਧਰ ਸ਼ਹਿਰ ਦੇ ਲੋਕ ਰਹਿੰਦੇ ਆ, ਇੱਥੋਂ ਦੇ ਵਸਨੀਕ ਆ ਜਿਹੜੇ। ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਰੂਮੀ ਵਾਲਾ ਸਾਹਿਬ। ਇਹ ਆਪਣੇ ਭੁੱਚੋ ਵੀ ਹੈਗਾ ਗਾ, ਭੁੱਚੋ ਵਾਲਿਆਂ ਦਾ ਹੀ ਆ ਇਹ ਗੁਰਦੁਆਰਾ, ਆਪਣੇ ਉੱਥੇ ਬਣਿਆ ਹੋਇਆ ਭੁੱਚੋ, ਤੇ ਉਹਨਾਂ ਦਾ ਗੁਰਦੁਆਰਾ ਗਾ। ਇੱਥੇ ਦਰਸ਼ਨ ਦਿਦਾਰੇ ਕਰਕੇ ਲੰਗਰ ਛਕਾਂਗੇ ਆਪਾਂ ਤੇ ਫਿਰ ਅੱਗੇ ਨੂੰ ਵਧਾਂਗੇ। ਆਪਣੀ ਦੂਜੀ ਸੰਗਤ ਵੀ ਆਉਂਦੀ ਹੈਗੀ ਸਾਰੀ, ਉਹ ਪਹਿਲਾਂ ਮੱਥਾ ਟੇਕ ਗਏ ਸੀਗੇ, ਉਹ ਰੂਮ 'ਚ ਵਗ ਗਏ ਸੀਗੇ ਤੇ ਆਪਾਂ ਹੁਣ ਆਏ ਆਂਗੇ, ਉਹਨਾਂ ਨੂੰ ਫੋਨ ਲਾਇਆ, ਉਹ ਵੀ ਆਉਂਦੇ ਹੈਗੇ। ਤੇ ਇਹ ਆਪਣੇ ਭੁੱਚੋ ਵਾਲਿਆਂ ਦੇ ਯਾਰ ਰਿਹਾਇਸ਼ੀ ਏਰੀਆ ਬਣ ਰਿਹਾ ਹੈਗਾ ਇੱਥੇ ਵੀ, ਵੀ ਜਿਵੇਂ ਸਰਾਂ ਬਣਦੀ ਹੈ, ਜਿਹਨੇ ਕਿੰਨੇ ਰਹਿਣਾ ਕਰਨਾ, ਹੌਲੀ ਹੌਲੀ ਤਿਆਰ ਹੋਈ ਜਾਂਦਾ ਹੈਗਾ ਇਹ ਵੀ ਡੇਰਾ। ਇਹ ਭੁੱਚੋ ਵਾਲਿਆਂ ਦਾ ਸੰਗਤ ਜੀ। ਇੱਥੇ ਹੈਗੇ ਪਰੌਂਠੇ, ਦਹੀਂ, ਲੱਸੀ ਨਾਲ ਚਟਨੀ ਦੇ ਵਧੀਆ ਪ੍ਰਸਾਦਾ ਜੀ ਇੱਥੇ ਜੀ। ਦੇਖੋ ਕਬੂਤਰ ਕਿੰਨੇ ਆਏ ਵੇ, ਸੋਹਣੇ ਲੱਗਦੇ ਦੇਖਣ ਨੂੰ। ਸੱਚਖੰਡ ਪਹੁੰਚ ਚੁੱਕੇ ਆ। ਤੇ ਨਾ ਦਾਲ ਵਰਤਦੇ ਆ, ਦਾਲ ਦੀ ਸੇਵਾ, ਦਾਲ ਛਕਦੇ ਆ। ਦੇਖੋ ਸੰਗਤ ਬੈਠੀ ਤੁਸੀਂ, ਸਾਰੀ ਸੰਗਤ ਬੈਠੀ ਹੈਗੀ,
ਹੈਂ
ਬਹੁਤ ਸੰਗਤ ਬੈਠੀ ਆ ਬਹੁਤ। ਅਸੀਂ ਵੀ ਬਹਿੰਦੇ ਆ ਕਿ ਦਾਲ ਛਕਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ ਅਗਲੀ ਵਾਰ ਜਿੱਥੇ ਜਾਵਾਂਗੇ ਆਪਾਂ। ਲਓ ਵੀ ਜਿਹੜੀ ਤੁਹਾਨੂੰ ਡਿਸ਼ ਦੱਸੀ ਸੀ ਨਵੀਂ ਖਾਣ ਆਏ ਅੱਜ, ਤੇ ਕਮੈਂਟ ਕਰਕੇ ਦੱਸੋ ਵੀ ਕੀ ਕਹਿੰਦੇ ਉਹਨੂੰ। ਇੱਧਰ ਇਸ ਸ਼ਹਿਰ ਦਾ ਨਾ ਇਹ ਹੋਟਲ ਬੜਾ ਸੋਹਣਾ ਗਾ। ਅਸੀਂ ਪਿਛਲੇ ਸਾਲ ਵੀ ਇੱਥੇ ਰੁਕੇ, ਚੁਰਚਰ ਖਾਧੀ ਸੀ ਤੇ ਚੁਰਚਰ ਦਿਖਾਉਣੀ ਆ ਤੁਹਾਨੂੰ, ਚੁਰਚਰ ਦਿਖਾਉਣਾ ਤੁਹਾਨੂੰ ਚੁਰਚਰ। ਬੰਦੇ ਸਾਡੇ ਬੈਠੇ ਆ, ਚੁਰਚਰ ਖਾਣੀ ਇਹਨਾਂ ਨੇ ਚੁਰਚਰ। ਆਹ ਮੈਨਿਊ ਆ, ਮੈਨਿਊ
ਛੇ ਜਣੇ ਆਪਾਂ, ਕਰ ਦੇ ਫਿਰ।
ਕਿੱਥੇ ਲਿਖਿਆ ਵਾ ਚੁਰਚਰ? ਕਿੱਥੇ ਲਿਖਿਆ ਇੱਥੇ ਚੁਰਚਰ?
ਇੱਧਰ ਤਿੰਨ ਕਰਦੇ ਆਪਣੇ ਫਿਰ ਆਹ ਤਿੰਨ ਫੁੱਲ ਕਰ ਆਹ।
ਸੀਜੀ ਤੇ ਲੱਭ ਲਾ।
ਚੱਲ ਤਿੰਨ ਤਿੰਨ ਹਾਫ ਕਰ ਦੇ ਯਾਰ।
ਉਹ ਨਾ ਉਹ ਦੇਖ ਦੋ ਸੌ ਵਾਲਾ, ਦੋ ਸੌ ਵਾਲੀ ਕਿਹੜੀ ਚੀਜ਼ ਆ? ਦੋ ਸੌ ਵਾਲੀ
ਨਹੀਂ, ਛੇ ਹਾਫ ਹੋ ਗਏ।
ਇੱਕ ਸੌ ਚਾਲੀ ਦੀ ਆ।
ਆਹ ਪਿਆ ਦੋ ਸੌ। ਓਏ ਇਹ ਤਾਂ ਮਸ਼ਰੂਮ ਨਹੀਂ, ਪੀਜ਼ਾ ਇਹ ਤਾਂ ਲੱਭ ਆ ਪਿਆ।
ਖੜ ਜਾ ਯਾਰ।
ਦਿੱਲੀ ਕੇ ਮਸ਼ਹੂਰ ਚੁਰ ਚੁਰ ਕੇ ਨਾਨ।
ਦਸ ਲਿਆ ਦੇ।
ਨਾਨ ਯਾਰ ਆਹ ਲਿਖਿਆ ਤਾਂ ਪਿਆ ਬਾਈ ਯਾਰ, ਆਹ ਦੇ ਨਾਨ, ਆਹ ਦੇ ਕਿੱਧਰ ਕੀ ਲਿਖਿਆ ਵਾ? ਨਾਨ,
ਮਾਣ
ਚੁਰ ਚੁਰ ਕੇ ਨਾਨ। ਉਹਨੂੰ ਚੁਰ ਚੁਰ ਕਹਿਣਗੇ ਬਸ, ਚੁਰ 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 ਲਾਈ ਆ।
ਛੇ ਦਸ ਹੋ ਗਏ।
ਮਿੱਤਰੋ ਇਹਨੂੰ ਕਹਿੰਦੇ ਆ ਚੁਰ ਚੁਰ, ਇਹਨੂੰ ਚੁਰ ਚੁਰ ਕਹਿੰਦੇ ਆ, ਚੁਰ ਚੁਰ। ਦੇਖੋ ਸੰਗਤ ਖਾਣ ਲੱਗੀ ਆ ਚੁਰ ਚੁਰ।
ਬੇਈਮਾਨੀ ਨਹੀਂ, ਗੁਰੂ ਦੀ ਕਿਰਪਾ।
ਤੇ ਮਿੱਤਰੋ ਘੰਟਾ ਹੋਇਆ ਨੂੰ ਤੁਰਿਆ ਫਿਰਦੇ ਨੂੰ, ਪਰ ਸਮਾਨ ਹਜੇ ਫਿੱਟ ਨਹੀਂ ਆਇਆ ਕੋਈ ਵੀ ਕੀ ਕੁਛ ਲੈਣਾ ਹਜੇ।
ਸਮਾਨ ਲੈਣਾ ਕੀ, ਉਹਨੂੰ ਗੱਪ ਮਾਰੀ।
ਲਓ ਜੀ ਬੁਲਟ ਲਾਂਚ ਹੋ ਗਿਆ। ਕੀਮਤ ਇੱਕ ਲੱਖ ਛਿਹੱਤਰ ਹਜ਼ਾਰ। ਚਲੋ ਆਪਾਂ ਕਿਹੜਾ ਲੈਣਾ। ਗਿਫਟਾਂ ਦੀ ਦੁਕਾਨ, ਬੱਚਿਆਂ ਦੇ ਗਿਫਟ ਮਿਲਦੇ ਆ ਇੱਥੇ। ਅੱਜ ਦਾ ਬਲੌਗ ਆਪਾਂ ਹੀ ਕੱਢ ਦੇਣਾ ਸਾਰਾ।
ਬੈਗ, ਜੈ ਬਾਬਰੀ ਬੈਗ ਸ਼ਾਪ। ਹਿੰਦੀ ਹੁੰਦੀ ਤਾਂ ਨਹੀਂ ਆਉਂਦੀ, ਜਿੱਥੇ ਪੰਜਾਬੀ 'ਚ ਬੋਰਡ ਲੱਗਿਆ ਉਹ ਜ਼ਰੂਰ ਪੜ੍ਹ ਲੈਂਦੇ ਆ। ਹਿੰਦੀ ਹਿੰਦੀ ਤਾਂ ਬੜੀ ਬੁਰੀ ਲੱਗਦੀ ਆ ਬੋਲਣੀ, ਭੈਣ ਘੱਟ ਬਣੀ ਆ ਹਿੰਦੀ ਨਾਲ ਮੇਰੀ। ਨੰਬਰ ਪਰ ਹਿੰਦੀ 'ਚ ਵੀ ਵੱਧ ਆਉਂਦੇ ਰਹੇ ਆ ਮੇਰੇ, ਪਰ ਲੱਗਦੀ ਮੈਨੂੰ ਬੁਰੀ ਸੀਗੀ ਹਿੰਦੀ। ਗਰਮੀ ਹੋ ਗਈ ਯਾਰ ਹਨਾ।
ਹੁਣ ਤੈਨੂੰ ਇੱਥੇ ਏਸੀ ਨਾ ਲਵਾ ਦਈਏ।
ਇਸ ਦਾ ਕਮਰੇ 'ਚ ਲੱਗਿਆ, ਪਰ ਚਾਰ ਵਜੇ ਏਸੀ ਲਾਈਟ ਕੱਟ ਦਿੰਦੇ ਆ, ਤਾਂ ਕਰਕੇ ਥੋੜੀ ਗਰਮੀ ਆਉਣ ਲੱਗ ਗਈ।
ਓਏ ਸ਼ੈਂਪੂ ਲੈ ਲਈਏ ਦਸਾਂ ਦਾ ਯਾਰ।
ਫਿਰ ਅਸੀਂ ਬਾਜ਼ਾਰ 'ਚ ਨਿਕਲੇ, ਬਾਜ਼ਾਰ 'ਚ ਧੁੱਪ ਆ ਗਈ ਤੇ ਆਥਣੇ ਹੀ ਜਾਵਾਂਗੇ ਅੱਜ ਸੇਵਾ ਕਰਾਉਣ। ਸੇਵਾ ਦਾ ਮੈਂ ਬਲੌਗ ਬਣਾਉਂਦਾ ਨਹੀਂ ਹੈਗਾ, ਉੱਥੇ ਫਿਰ ਜਾ ਕੇ ਇਕੱਲੀ ਸੇਵਾ ਹੀ ਕਰਦੇ ਆ, ਉਹਦਾ ਬਲੌਗ ਬਲੂਗ ਨਹੀਂ ਬਣਾਉਂਦਾ।
ਰਾਜੂ ਫਿਰ ਸਮਾਨ ਤੇਰਾ ਤਾਂ ਰਾਜੂ ਕੱਲੇ ਦਾ ਹੀ ਹੋ ਜੂ ਦਸ ਬਾਰਾਂ ਕਿਲੋ ਸਮਾਨ ਹਨਾ ਤੇਰਾ ਸਮਾਨ।
ਕੀ ਮੈਂ ਸਮਾਨ ਕੀ ਲੈ ਕੇ ਆਉਣਾ?
ਝੋਲਾ ਅੱਡ ਲੈ ਲੈਂਦੇ ਮੈਂ ਕਹਿੰਦਾ ਆਪਾਂ।
ਮੇਰੇ ਕਿਹੜਾ ਨਿਆਣੇ ਰੋਂਦੇ ਆ ਭੈਣ ਦੀ ਉਹ ਸਮਾਨ ਲੈਣ। ਸਹੀ ਗੱਲ ਆ,
ਹਾਂ ਤੇ ਘੰਟੇ ਦਾ ਲੱਗਿਆ ਬਲੌਗ ਚ ਆਪਾਂ ਬਈ ਲੈਣਾ ਸਮਾਨ।
ਆਪਾਂ ਨਹੀਂ ਲੈਣਾ, ਸੰਗਤ ਨੇ ਲੈਣਾ ਵੀਰੇ, ਆਪਾਂ ਤਾਂ ਨਾਲ ਆਏ ਆ।
ਸੰਗਤ ਨੇ। ਓਏ ਉਹਨੂੰ ਪੈਨ ਤੋਂ ਕੱਢ ਓ ਬਈ ਸਾਡਾ ਬੰਦਾ ਲੈ।
ਆਪਾਂ ਆਹ ਦੇਖੋ ਵੇ, ਸਾਡਾ ਬੰਦਾ ਤੈਨੂੰ ਦਿਖਾਉਣਾ ਮੈਂ। ਆਹ ਕੀ ਲੱਗਿਆ ਪਿਆ, ਹਟ ਜਾ। ਆਹ ਦੇਖੋ ਬਾਬੇ, ਇਹਨੂੰ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਇੱਕ ਪੈਨ ਲੈਣ ਗਿਆ ਗਾ, ਦੁਕਾਨ ਤੇ ਖੜਾ ਹਜੇ।
ਪਤਾ ਨਹੀਂ ਦਸਾਂ ਦਾ ਲੈਣਾ, ਪਤਾ ਨਹੀਂ ਪੰਜਾਹਾਂ ਦਾ।
ਉਹ ਦੇ ਲਿਖ ਲਿਖ ਕੇ ਦੇਖੀ ਜਾਂਦਾ ਪੂਰਾ, ਦਸ ਪੈਨ ਬਦਲਦੇ ਬੰਦੇ ਨੇ।
ਫੋਟੋਆਂ ਖਿੱਚੀ ਆਇਆ।
ਹਾਂ, ਫੋਟੋਆਂ ਖਿੱਚੀਆਂ ਖਣੀ ਕੀ ਸਕੈਨ ਕਰਿਆ ਪਤਾ ਨਹੀਂ ਕੀ ਕਰਿਆ ਤੇ, ਪਰ ਉਹਨੂੰ ਘੰਟਾ ਅੱਧਾ ਘੰਟਾ ਹੋ ਗਿਆ ਗਏ ਨੂੰ।
ਐਸ ਡੀ ਲਿਖ ਦੇ, ਜੇ ਐਸ ਡੀ।
ਹਾਂ ਡਾਟ ਪਾ ਕੇ।
ਇੱਥੇ ਲਿਖ, ਹੇਠਾਂ ਲਿਖ ਦੇਣਾ
ਕੀ ਕਾਹਦੇ ਤੇ ਲਿਖਾਉਣਾ?
ਪੈਨ
ਐਸ। पता लग गया आपको?
ਅੱਛਾ, ਨਾਮ ਵਾਲਾ ਪੈਨ ਲੈਣਾ।
ऐसे ਸੀਰਤ ਧਾਲੀਵਾਲ, ਇੱਥੇ ਜੇ ਐਸ ਡੀ। ਕੱਲ ਆਪਕੋ ਡੇਢ ਵਜੇ ਆਏਗਾ।
ਅੱਛਾ, ਪੈਨ ਦੇ ਨਾਲ ਲਿਖਾਉਣਾ, ਠੀਕ ਆ, ਤਾਂ ਹੀ ਘੰਟਾ ਲੱਗ ਗਿਆ।
ਕਿੰਨਾ ਪੈਨ ਤੇ ਲਿਖਾਉਣਾ? ਅੱਛਾ।
ਮੈਂ ਵੀ ਆਖਿਆ ਭੈਣ ਦਾ ਕੰਮ ਉਲਝ ਕਿਵੇਂ ਗਿਆ ਇੰਨਾ, ਮੈਂ ਵੀ ਆਖਿਆ ਕਿਵੇਂ ਇੰਨਾ ਕਿਵੇਂ ਕੰਮ ਉਲਝ ਗਿਆ।
ਕਿੰਨੇ ਦਾ? ਸਾਢੇ ਚਾਰ ਸੌ ਦਾ। ਸਾਢੇ ਚਾਰ ਸੌ ਦਾ।
ਠੀਕ ਆ ਜੀ, ਠੀਕ ਆ, ਤਾਂ ਹੀ ਇੰਨਾ ਮੁੱਦਾ ਉਲਝ ਗਿਆ ਸੀ। ਮੈਂ ਵੀ ਆਖਿਆ ਇੰਨਾ ਟਾਈਮ ਲੱਗ ਕਿਵੇਂ ਗਿਆ।
ਹਾਂ, ਤਾਂ ਹੀ ਬੰਦੇ ਫਿਰ ਚਾਹੀਦੇ।
ਹੋਰ ਬੈਗ ਦੇਖੋ, ਬੈਗ ਦੀ ਕੁਆਲਿਟੀ ਚੈੱਕ ਕਰੋ, ਸਖਤ ਬਹੁਤ ਆ।
ਸੌ ਦਾ ਤਾਂ ਹਾਂ ਸਿੰਪਲ ਚ ਦਿੰਦੇ ਸੌ ਦਾ ਤਾਂ।
ਹਾਂ, ਮੈਂ
ਐ ਤਾਂ ਦੋ ਹੁਣ ਜਿਨ੍ਹਾਂ ਨੂੰ ਨਰੋਆ ਨਹੀਂ ਪਤਾ ਉਹ ਦੱਸੋ ਕੀ
ਨਰੋਆ ਪੂਰਾ ਬੈਗ ਬਈ ਮੁੰਡਿਓ।
ਪੰਜਾਬੀਆਂ ਨੇ ਦੇਖਣਾ, ਆਪਣੇ ਘਰ ਦੇ ਨਹੀਂ ਦੇਖਣਾ ਕੋਈ ਨਾ, ਨਰੋਆ ਪਤਾ ਹੀ ਆ, ਉਦਾਂ ਦੀ ਸਿੱਖਿਆ।
ਹੁੰਦਾ।
ਇਹ ਗੱਲ ਹੈ, ਇੱਥੇ ਸਫਾਈ ਬੜੀ ਘੱਟ ਰੱਖਦੇ ਆ ਲੋਕ।
ਨਹੀਂ ਨਹੀਂ ਬਾਹਲੀ ਰੱਖਦੇ ਆ, ਘੱਟ ਤਾਂ ਆਪਣੇ ਹੁੰਦੀ ਆ ਸਫਾਈ।
ਇਹ ਇਹ ਮੈਂ ਸ਼ਹਿਰ ਆ ਗਿਆ, ਮਾੜਾ ਮੋਟਾ ਸਾਫ ਚਾਹੀਦਾ। ਹਾਲੇ ਟਰਾਂਸਫਾਰਮਰ ਕਿਵੇਂ ਗਲਿਆ ਪਿਆ।
ਭਾਂ ਨਾ ਇਹਦੇ ਨਾਲ ਚੰਗਾ ਤਾਂ ਸਾਡਾ ਫੁੱਲੇ ਵਾਲੀ ਆ।
ਹੋਰ ਉਹ ਗੇਲੀ ਕੇ ਬਾਹਰ ਚ ਲੱਗਾ, ਉਹ ਵੀ ਸੋਹਣਾ ਇਦੋਂ ਨਾਲੇ ਸਾਡੇ ਵੀਹ ਘਰਾਂ ਨੂੰ ਲਾਈਟ ਦਿੰਦਾ ਉਹ।
ਹਾਂ ਗੱਲ ਪੱਕੀ ਆ।
ਆ ਇਹਨਾਂ ਦਾ ਦੇਖੀ ਜਲੂਸ ਕੱਢਿਆ ਪਿਆ ਸਾਰੇ ਕਹੇ ਦਾ।
ਹਾਂ, ਉਹ ਦੇਖੋ ਇੰਡੀ ਇੰਡੀਕਾ ਖੜੀ, ਗਲ ਗਈ ਵਿਚਾਰੀ।
ਇੰਡੀਕਾ ਉਹਦੇ ਕਿਹੜੀ ਗੱਡੀ ਕਿਹੜੀ ਗੱਡੀ ਆ? ਸਿਵਿਕ।
ਸਿਵਿਕ ਇੰਡੀਕਾ, ਇਹ ਇੰਡੀਕਾ ਗਈ। ਆ ਦੇਖੋ ਯਾਰ, ਐ ਸਫਾਈ ਚਾਹੀਦੀ ਆ, ਮੁਸ਼ਕ ਮਾਰਦਾ ਇੱਥੋਂ, ਮੂੰਹ ਬੰਨੀ ਖੜੀ।
ਬੋਤਲ ਸੈੱਟ ਦੀ ਇੱਕ ਇਕੱਲੇ ਜਾਂ ਆਪਦੀ ਰੋਟੀ
ਲਓ ਜੀ,
ਮਾਮਲਾ ਰੇਟ ਤੇ ਦਓਗੇ।
ਨਾਰੀਅਲ ਤੇਲ ਚਲੋ ਇੱਥੋਂ ਲੈ ਕੇ ਗਏ ਆਪਾਂ ਖੋਪੇ ਦਾ ਤੇਲ, ਤੇ ਕਹਿੰਦਾ ਪੂਰਾ ਰੀਜਨਲ ਆ, ਤੇ ਨਾ ਰੀਜਨਲ ਹੋਇਆ ਫੇਰ
ਸਾਰਿਆਂ ਨੂੰ ਦੇ ਦੋ ਤੇਲ।
ਸਾਰਿਆਂ ਨੂੰ ਤੇਲ ਦੇਤਾ ਉਹਨੇ, ਤੇਲ ਤੇ ਜੀਰਾ। ਲੈਚੀਆਂ ਅਸੀਂ ਅੱਸੀ ਵਾਲੀਆਂ ਚੱਬ ਰਹੇ ਹਾਂ। ਹੁਣ ਇੱਥੋਂ ਲੈਣੇ ਆ ਬੈਗ, ਬੈਗ ਲੈ ਕੇ ਬਾਬੇ ਵਿਊ ਚੈੱਕ ਕਰੋ ਤੁਸੀਂ ਇੱਧਰ ਬੱਦਲਾਂ ਦਾ,
ਉਹ ਬੱਦਲ ਨੇ ਅੱਧ ਵਜਾਣਾ ਬੱਦਲ ਅੱਧ ਵਜਾਣਾ।
ਕੀ ਬਾਤ ਹੈ ਯਾਰ, ਬਹੁਤ ਸੋਹਣਾ ਮੌਸਮ ਹੋ ਜਾਂਦਾ ਇਸ ਵੇਲੇ ਇੱਥੇ।
ਲੋ ਬਈ, ਮੌਸਮ ਮੌਸਮ ਬਹੁਤ ਸੋਹਣਾ ਹੋ ਗਿਆ। ਲੋ ਬਈ,
ਐ ਮੌਸਮ ਦਾ ਨਹੀਂ ਪਤਾ ਲੱਗਦਾ, ਤੁਰੇ ਫਿਰਦੇ ਦੇਖ ਲਓ ਤੁਸੀਂ, ਮੀਂਹ ਆ ਗਿਆ, ਬਾਜ਼ਾਰ 'ਚ ਹੀ ਤੁਰੇ ਫਿਰਦੇ ਆ ਹਜੇ। ਤੇ ਦੇਖੋ ਇੱਧਰ ਵਧੀਆ ਇਸ ਵੇਲੇ ਮਾਹੌਲ ਬਣ ਜਾਂਦਾ, ਦੁਕਾਨਾਂ ਵਾਲੇ ਵਧੀਆ ਗਾਣੇ ਗੂਣੇ ਲਾਉਂਦੇ ਆ। ਇਹਨਾਂ ਨੇ ਦੁਕਾਨਾਂ ਢੱਕਤੀਆਂ ਵਿਚਾਰਿਆਂ ਨੇ, ਮੀਂਹ ਆ ਗਿਆ। ਇੱਥੇ ਐ ਨਹੀਂ ਪਤਾ ਲੱਗਦਾ ਵੀ ਕਦੋਂ ਮੀਂਹ ਆ ਜਾਂਦਾ, ਕਦੋਂ ਹਟ ਜੇ। ਬਸ ਤੁਹਾਨੂੰ ਇੱਧਰੋਂ ਮੀਂਹ ਪੂਰਾ ਨਾ ਪੈਣ ਲੱਗ ਗਿਆ ਸੀ, ਕਮਰੇ 'ਚ ਜਾਂਦੇ ਜਾਂਦੇ ਰਹਿ ਗਏ। ਤੇ ਆਹ ਇੱਥੇ ਆਈਸਕ੍ਰੀਮ ਵਾਲੇ ਨੂੰ ਬੁਲਾਈ ਜਾਂਦੇ ਵੀ ਆ ਜਾ, ਇਹ ਨਹੀਂ ਆਉਂਦਾ। ਇਹ ਵੀ ਇੱਥੇ ਬੜਾ ਉਹ ਖੜਾ ਲੈ ਗੱਲਾਂ ਮਾਰੀ ਜਾਂਦਾ, ਇਹ ਵੀ ਬੰਦੇ ਗੱਲ ਹੋਈ ਆ, ਹੈ ਨਹੀਂ ਕੰਮ ਕਰਨ ਵਾਲੇ ਵੀ।
ਇਹਨਾਂ ਦੇ ਝੁੱਠੇ ਮਾਰਨ ਵਾਲੇ ਲੱਛਣ ਆ ਬਈ।
ਹੋਰ ਇਹ ਲੱਛਣ ਇਹਨਾਂ ਦੇ ਖਰਾਬ ਆ ਵੀ ਤੁਸੀਂ ਆ ਜਾਓ ਅੰਦਰ ਬੈਠੇ ਆ ਕੁਰਸੀਆਂ ਤੇ ਆਏ। ਆਹ ਦੇਖੋ ਮੀਂਹ ਪੈ ਰਿਹਾ ਪੂਰਾ। ਅਸੀਂ ਜਾਂਦੇ ਸੀ ਕਮਰੇ 'ਚ ਤੇ ਰਾਹ ਰਾਹ 'ਚ ਰਾਸਤੇ 'ਚ ਮੁੜੇ ਵੀ ਚੱਲ ਯਾਰ ਬਾਜ਼ਾਰ 'ਚ ਹੋਰ ਕਰ ਲੈਂਦੇ ਹਾਂ ਗੇਰਾ, ਸਮਾਨ ਕਿਹਨਾਂ ਰੱਖਣ ਜਾਣਾ, ਮੁੜ ਕੇ ਸਮਾਨ ਦੂਜਿਆਂ ਨੂੰ ਫੜਾਤਾ ਵੀ ਚੱਲ ਅਸੀਂ ਉਹ ਕਰ ਲੈਂਦੇ ਹਾਂ। ਇੱਥੇ ਮੀਂਹ ਪੈਣ ਲੱਗ ਗਿਆ ਹੁਣ, ਇਹਨੂੰ ਬੁਲਾਈ ਜਾਂਦੇ, ਇਹ ਨਹੀਂ ਆਉਂਦਾ। ਅਸੀਂ ਤਾਂ ਪਰਨੇ ਵੀ ਐਂ ਬੰਨ੍ਹ ਕੇ ਲਪੇਟ ਕੇ ਜੇ ਬੰਦੇ ਆਏ ਕਿਰਾਂ। ਆਹ ਜੋਤ ਦੇਖ ਲਓ, ਮਗਰ ਗੋਲ ਗੱਪੇ ਪਏ ਆ। ਕੀ ਦੇਖਣ ਲੱਗ ਗਿਆ, ਆਊਟਫਿਟ ਦੇਖਦਾ, ਆਊਟਫਿਟ ਚੈੱਕ ਕਰਾਉਂਦਾ ਸੀ ਮੁੰਡਾ ਵੀ ਦੱਸੋ ਕਿਵੇਂ ਲੱਗਦੀ ਆ।
ਸੋਹਣਾ ਲੱਗ
ਲਾਲ ਸ਼ਰਟ, ਹਰੀ ਆ ਵਿੱਚ ਡੱਬੀਆਂ, ਕਾਲੀਆਂ ਡੱਬੀਆਂ, ਆਹ ਪੈਂਟ ਹੈਗੀ, ਲਿਬ ਲਿਬੜੀ ਜੀ ਪੈਂਟ ਹੈਗੀ ਤੇ ਸੌ ਵਾਲੀਆਂ ਚੱਪਲਾਂ, ਡੇਢ ਸੌ ਵਾਲੀਆਂ।
ਉਹਦੇ ਵਾਂਗੂ ਰੇਟ ਨਾ ਚੈੱਕ ਕਰਾ ਦੀ ਉਹਨਾਂ ਨੂੰ। ਨਹੀਂ ਬਾਬੇ, ਗਿਫਟ ਸ਼ਰਟ ਹੋਈ ਆਪਾਂ ਨੂੰ,
ਸ਼ਰਟ ਗਿਫਟ ਹੋਈ ਆ ਇਹਨੂੰ, ਚਲੋ ਪੈਂਟ ਵੀ ਗਿਫਟ ਹੋਈ ਆ।
ਪੈਂਟ ਵੀ ਗਿਫਟ ਲਈ ਆ, ਚੱਪਲਾਂ ਸੀ।
ਉੱਪਰ ਲਿਆਓ ਜਿਹਨੇ ਕਿਤੇ ਘੁੰਮਣ ਫਿਰਨ ਜਾਣਾ। ਮੈਂ ਇਹਦਾ ਪੂਰਾ ਫੈਨ ਹੋ ਗਿਆ। ਸਾਡੇ ਰਾਮਪੁਰੇ ਸ਼ਹਿਰ ਤੋਂ ਲੈਤੀ ਆ ਮੈਂ, ਨਿਊ ਮਾਰਕੀਟ ਤੋਂ। ਸਾਢੇ ਤਿੰਨ ਸੌ ਰੁਪਿਆ ਰੇਟ ਹੈ ਇਹਦਾ। ਡਾਕਟਰ ਸਪੋਰਟਸ ਦੀ ਆ ਇਹ। ਐਡੀ ਹਲਕੀ ਚੱਪਲ ਆ ਨਾ, ਕਿਆ ਬਾਤਾਂ ਹੀ ਆ, ਮੰਨ ਜਾਓਗੇ ਤੁਸੀਂ। ਆਹ ਲਿਆਇਆ ਸੀਗਾ ਮੁੰਡਾ ਜੂਡੀਓ ਚੋਂ, ਉਹ ਉਹ ਪਿਆ ਸਲੀਪਰ ਉੱਥੇ, ਉਹਨੇ ਵਰਤੇ ਨਹੀਂ।
ਤੇ ਉਹ ਹੀ ਨਹੀਂ ਕਰੇ ਉਹਨੇ। ਆ ਗਿਆ ਇੱਕ, ਉਹਨੇ ਦੁਕਾਨ ਤੇ ਦੇਖ ਲਓ ਕਿੰਨੇ ਟਾਈਮ ਬਾਅਦ ਆਇਆ ਸੀ, ਪੰਜ ਮਿੰਟ ਹੋ ਗਏ ਬੈਠੇ ਨੂੰ।
ਪਰ ਹੁਣ ਤਾਂ ਕਹਿੰਦੇ ਅਸੀਂ ਲੈਣਾ ਨਹੀਂ ਕੁਛ।
ਲੈਣੀ ਨਹੀਂ ਹੁਣ ਫੌਲਾ ਕੋਈ ਨਾ। ਵੀਰੇ ਰਾਤ ਨੂੰ ਪਹੁੰਚ ਚੁੱਕੇ ਆਂਗੇ ਅਸੀਂ ਸੱਚਖੰਡ ਚ ਆਏ ਸੀ। ਮੈਂ ਆਖਿਆ ਅੱਗੇ ਬਲੌਗ ਚ ਮੈਂ ਰਾਤ ਦਾ ਨਹੀਂ ਦਿਖਾਇਆ ਇੱਥੇ। ਰਾਤ ਨੂੰ ਵੀ ਸੰਗਤ ਬਹੁਤ ਆਉਂਦੀ ਹੈ। ਹੁਣ ਲੰਗਰ ਪਾਣੀ ਚ ਗਏ ਆ, ਸੇਵਾ ਕਰਨ ਜਾਂਦੇ ਹਾਂ ਅਸੀਂ, ਤੇ ਕਿਉਂਕਿ ਮੱਥਾ ਤਾਂ ਸੁਬਾਹ ਟੇਕ ਜਾਂਦੇ ਆਂਗੇ, ਫਿਰ ਸੇਵਾ ਇਸ ਵੇਲੇ ਕਰਾ ਜਾਂਦੇ ਹਾਂ ਰਾਤ ਨੂੰ। ਦਿਨੇ ਫਿਰ ਗੁਰੂ ਘਰਾਂ 'ਚ ਦਰਸ਼ਨ ਕਰਦੇ ਜਿਹੜੇ ਨਾਲ ਨਾਲ ਹੈਗੇ ਹੈਗੇ। ਤੇ ਰਾਤ ਨੂੰ ਦੇਖੋ, ਰਾਤ ਨੂੰ ਵੀ ਸੰਗਤ ਬਹੁਤ ਆਉਂਦੀ ਹੈਗੀ ਇੱਥੇ। ਤੇ ਹੁਣ ਆਪਾਂ ਫਿਲਹਾਲ ਚੱਲੇ ਲੰਗਰ 'ਚ ਸੇਵਾ ਕਰਾਉਣਾ, ਬਾਅਦ 'ਚ ਮਿਲਦੇ ਹਾਂ। ਤੇ ਆਹ ਦੇਖੋ ਜੀ ਪਾਣੀ ਦੀ ਸੇਵਾ ਇੱਥੇ। ਧੰਨ ਧੰਨ ਬਾਬਾ ਧੰਨ ਧੰਨ ਮਾਤਾ ਸਾਹਿਬ ਕੌਰ ਜੀਓ, ਕਰੋ ਜੀ ਦਰਸ਼ਨ। ਬਹੁਤ ਸਕੂਨ ਮਿਲਦਾ ਜੀ ਇੱਥੇ ਆ ਕੇ, ਬਹੁਤ ਹੀ ਸਕੂਨ। ਜੇ ਬੰਦਾ ਇਕੱਲਾ ਹੋਵੇ ਨਾ, ਇਕੱਲਾ ਵੀ ਇੱਥੇ ਬੰਦਾ ਬੈਠਾ ਵਧੀਆ ਸਕੂਨ ਮਿਲਦਾ ਬੰਦੇ ਨੂੰ। ਪਾਠ ਚੱਲੀ ਜਾਂਦਾ ਆਸੇ ਪਾਸੇ, ਬੰਦਾ ਆਪ ਵੀ ਫਿਰ ਚੰਗਾ ਹੀ ਸੋਚਦਾ। ਸੰਗਤ ਉੱਧਰ ਹੈਗਾ ਲੰਗਰ ਹਾਲ ਤੇ ਇੱਧਰ ਫੁਹਾਰੇ ਚੱਲ ਰਹੇ, ਦੇਖੋ ਕਿੰਨਾ ਸੋਹਣਾ। ਸਤਿ ਸ੍ਰੀ ਅਕਾਲ। ਮੀਂਹ ਪੈ ਕੇ ਹਟਿਆ, ਮੀਂਹ ਵੀ ਬਹੁਤ ਮਨ ਫਰਸ਼ ਤੇ ਫਿਰਦਾ ਪਾਣੀ। ਤੇ ਫੁਹਾਰੇ ਚੈੱਕ ਕਰੋ ਤੁਸੀਂ ਰਾਤ ਦਾ ਵਿਊ, ਫੁਹਾਰੇ ਚੱਲ ਰਹੇ ਹੈਗੇ। ਆਹ ਦੇਖੋ ਫੁਹਾਰਾ ਕਿੰਨੇ ਉੱਚੀ ਜਾਂਦਾ ਧਾਰ। ਦੋ ਤਿੰਨ ਫੁਹਾਰੇ ਹੈਗੇ, ਦੋ ਕੁ ਬਾਹਰ ਲੱਗਿਆ ਮੈਨੂੰ ਲੱਗਦਾ। ਤੇ ਦੇਖੋ ਤੁਸੀਂ ਬਹੁਤ ਸਕੂਨ ਮਿਲਦਾ ਇੱਥੇ ਆ ਕੇ। ਚਾਰ ਚਾਰ ਲੱਗੇ ਹੋਏ ਆ ਇੱਥੇ, ਚਾਰ ਫੁਹਾਰੇ। ਆਹ ਛੋਟਾ ਛੋਟਾ, ਆਹ ਵੀ, ਆਹ ਵੱਡਾ ਇਹਨਾਂ ਸਾਰਿਆਂ ਨਾਲੋਂ।